ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਤੋਂ ਹੀ ਪੰਜਾਬ ਦੇ ਵਿੱਚ ਸ਼ੀਸ਼ ਮਹਿਲ ਦੀ ਚਰਚਾ ਛਿੜੀ ਹੋਈ ਹੈ। ਭਾਜਪਾ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਵਿੱਚ ਇੱਕ 7 ਸਟਾਰ ਬੰਗਲਾ ਕੇਜਰੀਵਾਲ ਨੂੰ ਅਲਾਟ ਕੀਤਾ ਹੈ ਅਤੇ ਇਸ ਨੂੰ ਸ਼ੀਸ਼ ਮਹਿਲ 2.0 ਦਾ ਨਾਮ ਵੀ ਦੇ ਦਿੱਤਾ ਗਿਆ ਹੈ। ਜਿਸ ਬੰਗਲੇ ਦੀ ਗੱਲ ਹੋ ਰਹੀ ਹੈ, ਉਹ ਹੈ ਚੰਡੀਗੜ੍ਹ ਦੇ ਸੈਕਟਰ 2 ਦੇ ਵਿੱਚ ਸਥਿਤ ਬੰਗਲਾ ਨੰਬਰ 50। ਇਹ ਘਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਐਮਪੀ ਰਾਘਵ ਚੱਢਾ ਨੂੰ ਅਲਾਟ ਕੀਤਾ ਗਿਆ ਸੀ, ਪਰ ਸੂਤਰਾਂ ਮੁਤਾਬਿਕ ਜਦੋਂ ਤੋਂ ਚੱਢਾ ਸਾਹਿਬ ਦਾ ਧਿਆਨ ਕਿਧਰੇ ਹੋਰ ਹੋ ਗਿਆ ਹੈ, ਉਦੋਂ ਤੋਂ ਹੀ ਇਹ ਬੰਗਲਾ ਖਾਲੀ ਪਿਆ ਸੀ। ਕੇਜਰੀਵਾਲ ਜਦੋਂ ਵੀ ਪੰਜਾਬ ਦੌਰੇ ਤੇ ਆਉਂਦਾ ਸੀ ਤਾਂ ਮੋਹਾਲੀ ਦੇ ਵਿੱਚ ਵਿਕਾਸ ਭਵਨ ਗੈਸਟ ਹਾਊਸ ਦੇ ਵਿੱਚ ਹੀ ਉਹ ਠਹਿਰਦਾ ਸੀ, ਪਰ ਹੁਣ ਸੂਤਰ ਦੱਸਦੇ ਹਨ ਕਿ ਸਾਫ਼ ਸਫਾਈ ਕਰਾ ਕੇ, ਚਮਕਾ ਕੇ, ਲਿਸ਼ਕਾ ਕੇ ਇਸ ਬੰਗਲੇ ਨੂੰ ਕੇਜਰੀਵਾਲ ਦੇ ਲਈ ਤਿਆਰ ਕਰ ਦਿੱਤਾ ਗਿਆ ਹੈ ਤੇ ਇਸੇ ਘਰ ਦੇ ਵਿੱਚ ਕੇਜਰੀਵਾਲ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕਰਦਾ ਹੈ। ਸੂਤਰਾਂ ਮੁਤਾਬਿਕ ਭਗਵੰਤ ਮਾਨ ਨੂੰ ਵੀ ਕਈ ਵਾਰ ਇਸੇ ਬੰਗਲੇ ਦੇ ਵਿੱਚ ਦੇਖਿਆ ਗਿਆ ਹੈ। ਕੇਜਰੀਵਾਲ ਨੂੰ ਚਾਹੇ ਮਿਲਣ ਆਉਣਾ ਹੋਵੇ ਤੇ ਜਾਂ ਫਿਰ ਮੀਟਿੰਗਾਂ ਦੇ ਵਿੱਚ ਹਿੱਸਾ ਲੈਣਾ ਹੋਵੇ, ਮੁੱਖ ਮੰਤਰੀ ਇਸ ਬੰਗਲੇ ਦੇ ਵਿੱਚ ਕਾਫੀ ਵਾਰ ਆਉਂਦੇ ਜਾਂਦੇ ਰਹੇ। ਆਪ ਮੁੱਖ ਮੰਤਰੀ ਭਗਵੰਤ ਮਾਨ ਖੁਦ 44 ਨੰਬਰ ਬੰਗਲੇ ਦੇ ਵਿੱਚ ਰਹਿੰਦੇ ਹਨ ਤੇ 43 ਨੰਬਰ ਬੰਗਲੇ ਦੇ ਵਿੱਚ ਮੁੱਖ ਮੰਤਰੀ ਦਾ ਕੈਂਪ ਆਫਿਸ ਹੈ। ਦੂਰੀ ਬਹੁਤ ਘੱਟ ਹੈ, ਕੁਝ ਮੀਟਰਾਂ ਦੀ ਦੂਰੀ ਤੇ ਹੀ ਇਹ ਘਰ ਬਣੇ ਹੋਏ। ਹੁਣ ਇਸ ਚਰਚਾ ਨੂੰ ਹੋਰ ਅੱਗੇ ਵਧਾਉਣ ਤੋਂ ਪਹਿਲਾਂ ਇੱਕ ਨਜ਼ਰ ਆਪਾਂ ਨੂੰ ਸੈਕਟਰ 39 ਤੇ ਵੀ ਮਾਰ ਲੈਣੀ ਚਾਹੀਦੀ ਹੈ। ਚੰਡੀਗੜ੍ਹ ਦੇ ਇਸ ਸੈਕਟਰ ਦੇ ਵਿੱਚ ਬੰਗਲਾ ਨੰਬਰ 960 ਹੈ, ਜਿਸ ਦੇ ਵਿੱਚ ਮਨੀਸ਼ ਸਿਸੋਦੀਆ ਰਹਿੰਦੇ ਨੇ ਤੇ 926 ਦੇ ਵਿੱਚ ਦਿੱਲੀ ਦੇ ਸਾਬਕਾ ਮੰਤਰੀ ਸਤਿੰਦਰ ਜੈਨ। 960 ਨੰਬਰ ਬੰਗਲਾ ਪਹਿਲਾਂ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੂੰ ਅਲਾਟ ਹੋਇਆ ਸੀ, ਪਰ ਛੇਤੀ ਹੀ ਉਹਨਾਂ ਨੂੰ ਇਹ ਸਿਸੋਦੀਆ ਨੂੰ ਦੇਣ ਲਈ ਕਹਿ ਦਿੱਤਾ ਗਿਆ ਸੀ ਤੇ ਇਸੇ ਤਰੀਕੇ ਨਾਲ 926 ਨੰਬਰ ਵੀ ਜਲ ਸਪਲਾਈ ਤੇ ਸੀਵਰੇਜ ਬੋਰਡ ਦੇ ਚੇਅਰਮੈਨ ਸਨੀ ਆਹਲੂਵਾਲੀਆ ਨੂੰ ਅਲਾਟ ਕੀਤਾ ਗਿਆ ਸੀ। ਇਸੇ ਤਰ੍ਹਾਂ ਹੀ ਅਨੁਰਾਗ ਕੁੰਡੂ, ਜੋ ਕਿ ਪਹਿਲਾਂ ਦਿੱਲੀ ਵਿੱਚ ਚਾਈਲਡ ਰਾਈਟਸ ਦੇ ਕਮਿਸ਼ਨਰ ਸੀ, ਬੱਚਿਆਂ ਦੇ ਹੱਕਾਂ ਦੇ ਕਮਿਸ਼ਨਰ ਸੀ, ਤੇ ਹੁਣ ਉਹ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਮੈਂਬਰ ਬਣਾ ਦਿੱਤੇ ਗਏ ਹਨ। 2023 ਦੇ ਵਿੱਚ ਨਿਯੁਕਤੀ ਹੋਈ ਸੀ। ਉਹ ਸੈਕਟਰ 39 ਦੇ ਮਕਾਨ ਨੰਬਰ 919 ਦੇ ਵਿੱਚ ਰਹਿੰਦੇ ਹਨ। ਕਮਲ ਬਾਂਸਲ, ਇਹ ਵੀ ਦਿੱਲੀ ਦੇ ਹੀ ਇੱਕ ਨੇਤਾ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਚੇਅਰਮੈਨ ਬਣਾਇਆ ਗਿਆ ਸੀ। ਉਹ ਬੰਗਲਾ ਨੰਬਰ 905 ਦੇ ਵਿੱਚ ਰਹਿ ਰਹੇ ਹਨ। ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਰੀਨਾ ਗੁਪਤਾ, ਇੱਕ ਹੋਰ ਆਪ ਦੀ ਦਿੱਲੀ ਦੀ ਨੇਤਾ, ਜਿਸ ਨੂੰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਗਾਇਆ ਗਿਆ ਹੈ, ਉਹ ਪਟਿਆਲਾ ਦੇ ਇੱਕ ਬੰਗਲੇ ਦੇ ਵਿੱਚ ਰਹਿੰਦੇ ਹਨ, ਜਿੱਥੇ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਹੈੱਡਕੁਆਟਰ ਹੈ। ਇਸੇ ਤਰ੍ਹਾਂ ਹੀ ਜੈਸਮੀਨ ਸ਼ਾਹ, ਜੋ ਕਿ ਪਹਿਲਾਂ ਦਿੱਲੀ ਡਿਵੈਲਪਮੈਂਟ ਕਾਰਪੋਰੇਸ਼ਨ DDC ਦੇ ਚੇਅਰਮੈਨ ਸੀ, ਅੱਜ ਕੱਲ੍ਹ ਸਨਅਤ ਅਤੇ ਪ੍ਰਸ਼ਾਸਨਿਕ ਸੁਧਾਰ, ਇੰਡਸਟਰੀ ਐਂਡ ਗਵਰਨਮੈਂਟ ਰਿਫਾਰਮਸ, ਇਹ ਵਿਭਾਗ ਦੇਖਦੇ ਹਨ, ਉਹ ਪੰਜਾਬ ਭਵਨ ਦੇ ਵਿੱਚ ਰਹਿੰਦੇ ਹਨ। ਅਨੁਰਾਗ ਢਾਂਡਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਮੀਡੀਆ ਇੰਚਾਰਜ, ਜੋ ਕਿ ਹੁਣ ਪੰਜਾਬ ਦਾ ਪਬਲਿਕ ਰਿਲੇਸ਼ਨ ਵਿਭਾਗ ਚਲਾਉਂਦੇ ਨੇ ਜਾਂ ਇਹ ਕਹਿ ਲਓ ਉਸ ਵਿਭਾਗ ਦੀ ਦੇਖ ਰੇਖ ਕਰਦੇ ਨੇ, ਉਹ ਵੀ ਪੰਜਾਬ ਭਵਨ ਦੇ ਵਿੱਚ ਹੀ ਰਹਿੰਦੇ। ਇਸੇ ਤਰੀਕੇ ਨਾਲ ਹੀ ਸ਼ਾਲੀਨ ਮਿੱਤਰਾ, ਜੋ ਕਿ ਅੰਸ਼ੁਮਨ ਭਾਰਤ ਡਿਜੀਟਲ ਮਿਸ਼ਨ ਦੇ ਕਦੇ ਪ੍ਰੋਜੈਕਟ ਮੈਨੇਜਰ ਹੁੰਦੇ ਸੀ ਤੇ ਦਿੱਲੀ ਦੇ ਵਿੱਚ ਸਤਿੰਦਰ ਜੈਨ ਦੇ ਸਟਾਫ ਦਾ ਹਿੱਸਾ ਸਨ ਜਦੋਂ ਉਹ ਦਿੱਲੀ ਦੇ ਵਿੱਚ ਮੰਤਰੀ ਸੀ, ਤੇ ਹੁਣ ਉਹਨਾਂ ਨੂੰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ OSD ਲਗਾ ਦਿੱਤਾ ਗਿਆ ਹੈ। ਇਸੇ ਸਾਲ ਜੂਨ ਮਹੀਨੇ ਦੇ ਵਿੱਚ ਉਹਨਾਂ ਦੀ ਅਪਾਇੰਟਮੈਂਟ ਹੋਈ ਸੀ। ਉਹ ਵੀ ਪੰਜਾਬ ਭਵਨ ਦੇ ਵਿੱਚ ਹੀ ਰਹਿ ਰਹੇ ਹਨ। ਹੁਣ ਜੇ ਇਸ ਮੁੱਦੇ ਤੇ ਸਿਆਸਤ ਕਰਨੀ ਹੋਵੇ ਤਾਂ ਜਿਹੜਾ ਰੌਲਾ ਆਪਣੇ ਚਾਰੇ ਪਾਸੇ ਪੈ ਰਿਹਾ ਹੈ, ਉਸ ਦਾ ਹੀ ਇੱਕ ਹਿੱਸਾ ਬਣ ਜਾਂਦੇ ਹਾਂ। ਦਿੱਲੀ ਦਾ ਪੰਜਾਬ ਤੇ ਕਬਜ਼ਾ ਹੋ ਗਿਆ ਹੈ, ਪੰਜਾਬ ਨੂੰ ਲੁੱਟ ਕੇ ਖਾ ਗਏ ਹਨ, ਸ਼ੀਸ਼ ਮਹਿਲ ਤਿਆਰ ਕਰ ਦਿੱਤਾ ਗਿਆ ਹੈ, ਸਾਰੀ ਪੰਜਾਬ ਸਰਕਾਰ ਇੱਕ ਬੰਦੇ ਦੀ ਸੇਵਾ ਦੇ ਵਿੱਚ ਜੁਟੀ ਹੋਈ ਹੈ, ਲੱਗੀ ਹੋਈ ਹੈ, ਵਗੈਰਾ ਵਗੈਰਾ। ਪਰ ਜੇ ਇੱਕ ਪਲ ਦੇ ਲਈ ਸਿਆਸਤ ਨੂੰ ਛੱਡ ਦਿੰਦੇ ਹਾਂ, ਕੁਝ ਸੰਜੀਦਾ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਾਨੂੰ ਕੀ ਸਵਾਲ ਪੁੱਛਣਾ ਚਾਹੀਦਾ ਹੈ? ਇਹ ਠੀਕ ਹੈ, ਇੱਕ ਤੱਥ ਹੈ ਕਿ ਚੋਣਾਂ ਭਾਵੇਂ ਪੰਜਾਬ ਦੀਆਂ ਸਨ, ਪਰ ਵੋਟ ਕੇਜਰੀਵਾਲ ਦੇ ਨਾਮ ਤੇ ਹੀ ਮੰਗੇ ਗਏ ਸਨ। ਇੱਕ ਮੌਕਾ ਕੇਜਰੀਵਾਲ ਨੂੰ, ਇਹ ਸਲੋਗਨ ਸੀ ਆਮ ਆਦਮੀ ਪਾਰਟੀ ਦਾ 2022 ਦੀਆਂ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ, ਤੇ ਲੋਕਾਂ ਨੇ ਉਸੇ ਕੇਜਰੀਵਾਲ ਦੀ ਲਹਿਰ ਨੂੰ ਹੀ ਵੋਟ ਪਾਈ ਸੀ। ਇਹ ਵੀ ਸੱਚ ਹੈ ਕਿ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਹੁਣ ਇਹਨਾਂ ਕੋਲ ਇਕੱਲਾ ਪੰਜਾਬ ਹੀ ਬਚਿਆ ਹੈ ਤੇ ਪੂਰੇ ਦੇਸ਼ ਵਿੱਚ ਜੇ ਆਮ ਆਦਮੀ ਪਾਰਟੀ ਨੇ ਵਧਣਾ ਫੁੱਲਣਾ ਹੈ ਤਾਂ ਪੰਜਾਬ ਦਾ ਮਾਡਲ ਦਿਖਾ ਕੇ ਹੀ ਵੋਟਾਂ ਮੰਗਣੀਆਂ ਪੈਣਗੀਆਂ। ਹੋਰ ਇਹਨਾਂ ਕੋਲ ਕੁਝ ਦੱਸਣ ਨੂੰ ਹੈ ਹੀ ਨਹੀਂ। ਤੇ ਇਹਨਾਂ ਨੂੰ ਵੀ, ਆਮ ਆਦਮੀ ਪਾਰਟੀ ਨੂੰ ਵੀ ਇਸ ਗੱਲ ਦਾ ਇਲਮ ਹੈ, ਗਿਆਨ ਹੈ, ਭਲੀ ਭਾਂਤੀ ਜਾਣੂ ਹਨ। ਹੁਣ ਇਸ ਸਰਕਾਰ ਦੀ ਸ਼ੁਰੂਆਤ ਤੋਂ ਹੀ, ਚਾਹੇ ਉਹ ਦਿੱਲੀ ਦੇ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਕਰਨਾ ਹੋਵੇ ਜਾਂ ਫਿਰ ਆਮ ਆਦਮੀ ਕਲੀਨਿਕ, ਸਕੂਲ ਆਫ ਐਮੀਨੈਂਸ, ਜੋ ਵੀ ਕੰਮਾਂ ਦੀ ਦਿੱਲੀ ਦੇ ਵਿੱਚ ਸ਼ਲਾਘਾ ਹੋਈ ਸੀ, ਉਹਨਾਂ ਨੂੰ ਹੀ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਇਹ ਵੀ ਸੱਚ ਹੈ ਕਿ ਦਿੱਲੀ ਇੱਕ ਪੂਰਾ ਸੂਬਾ ਨਹੀਂ ਹੈ। ਕੇਂਦਰ ਸਰਕਾਰ ਹੀ ਉੱਥੇ ਲੈਫਟੀਨੈਂਟ ਗਵਰਨਰ ਯਾਨੀ LG ਦੇ ਜ਼ਰੀਏ ਪੂਰੇ ਫੈਸਲੇ ਲੈਂਦੀ ਹੈ, ਉਹਨਾਂ ਫੈਸਲਿਆਂ ਨੂੰ ਹੀ ਲਾਗੂ ਕੀਤਾ ਜਾਂਦਾ ਹੈ। ਤੇ ਪੰਜਾਬ ਦੇ ਵਿੱਚ ਇਹਨਾਂ ਨੂੰ ਪੂਰੀ ਆਜ਼ਾਦੀ ਮਿਲਣੀ ਸੀ ਕੰਮਕਾਰ ਕਰਨ ਦੀ, ਤੇ ਇਹੀ ਮੌਕਾ ਸੀ ਇੱਕ ਬਿਹਤਰ ਸਰਕਾਰ ਚਲਾ ਕੇ, ਇੱਕ ਮਾਡਲ ਵਿਕਸਿਤ ਕਰਕੇ ਪਾਰਟੀ ਨੂੰ ਦੇਸ਼ ਦੇ ਵਿੱਚ ਹੋਰ ਫੈਲਾਉਣ ਦਾ ਕੰਮ ਕੀਤਾ ਜਾ ਸਕਦਾ ਸੀ। ਪੰਜਾਬ ਮਾਡਲ ਨੂੰ ਸ਼ੋਕੇਸ ਕੀਤਾ ਜਾ ਸਕਦਾ ਸੀ, ਜਿਵੇਂ ਕਦੇ ਨਰਿੰਦਰ ਮੋਦੀ ਵੱਲੋਂ ਗੁਜਰਾਤ ਮਾਡਲ ਦੇ ਨਾਮ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਵੋਟਾਂ ਮੰਗੀਆਂ ਗਈਆਂ। ਪਰ ਸਵਾਲ ਹੁਣ ਇਹ ਬਣਦਾ ਹੈ ਕਿ ਕੀ ਇਹ ਲੋਕ ਸਫਲ ਰਹੇ ਨੇ? ਕੀ ਆਮ ਆਦਮੀ ਪਾਰਟੀ ਇਸ ਮੌਕੇ ਦਾ ਫਾਇਦਾ ਉਠਾ ਸਕੀ ਹੈ? ਕੀ ਇੱਕ ਬਿਹਤਰ ਸਰਕਾਰ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ? ਕੀ ਦੇਣ ਹੈ ਕੇਜਰੀਵਾਲ ਦੀ ਪੰਜਾਬ ਨੂੰ? ਇਹ ਸਵਾਲ ਸਭ ਤੋਂ ਅਹਿਮ ਨੇ ਜੋ ਪੁੱਛੇ ਜਾਣੇ ਚਾਹੀਦੇ ਹਨ, ਪਰ ਜਿਨ੍ਹਾਂ ਦੀ ਚਰਚਾ ਨਹੀਂ ਹੁੰਦੀ। ਕੀ ਪੰਜਾਬ ਪੂਰੇ ਤਰੀਕੇ ਨਾਲ ਭ੍ਰਿਸ਼ਟਾਚਾਰ ਮੁਕਤ ਹੋ ਗਿਆ ਹੈ? ਰਿਸ਼ਵਤਖੋਰੀ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ? ਕੀ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਇੱਕ ਬਿਹਤਰ ਇਲਾਜ ਮਿਲ ਰਿਹਾ ਹੈ, ਮੁਫਤ ਇਲਾਜ ਮਿਲ ਰਿਹਾ ਹੈ, ਜਾਂ ਹਜੇ ਵੀ ਲੋਕਾਂ ਨੂੰ ਸਰਕਾਰੀ ਹਸਪਤਾਲਾਂ ਦੀ ਬਜਾਏ ਪ੍ਰਾਈਵੇਟ ਹਸਪਤਾਲਾਂ ਵੱਲ ਮੂੰਹ ਕਰਨਾ ਪੈ ਰਿਹਾ ਹੈ, ਜਿੱਥੇ ਇਲਾਜ ਬਹੁਤ ਮਹਿੰਗਾ ਹੈ? ਕੀ ਕੋਈ ਇਹੋ ਜਿਹਾ ਫਰਕ ਦੇਖਣ ਦੇ ਵਿੱਚ ਆਇਆ ਹੈ ਕਿ ਸਰਕਾਰੀ ਹਸਪਤਾਲਾਂ ਦੀ ਸਥਿਤੀ ਬਿਹਤਰ ਹੋ ਗਈ ਹੋਵੇ, ਉੱਥੇ ਬਿਹਤਰ ਇਲਾਜ ਮਿਲਣ ਲੱਗ ਗਿਆ ਹੋਵੇ? ਕੀ ਜਿਹੜੇ ਪੰਜਾਬ ਦੇ ਸਰਕਾਰੀ ਸਕੂਲ ਨੇ, ਉਹਨਾਂ ਦੇ ਵਿੱਚ ਸਿੱਖਿਆ ਦਾ ਮਿਆਰ ਉਹ ਚੰਗਾ ਹੋਇਆ ਹੈ, ਬਿਹਤਰ ਹੋਇਆ ਹੈ? ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਕੀ ਉਹ ਬਿਹਤਰ ਭਵਿੱਖ ਦੀ ਕਾਮਨਾ ਕਰ ਰਹੇ ਨੇ? ਕੀ ਉਹਨਾਂ ਦਾ ਪ੍ਰਦਰਸ਼ਨ, ਜਿਹੜੇ ਐਂਟਰੈਂਸ ਟੈਸਟ ਹੁੰਦੇ ਨੇ, ਮੁਕਾਬਲੇ ਹੁੰਦੇ ਨੇ, ਕੰਪੀਟੀਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਪਹਿਲਾਂ ਨਾਲੋਂ ਬਿਹਤਰ ਹੋਇਆ ਹੈ? ਕੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਪਹਿਲਾਂ ਨਾਲੋਂ ਬਿਹਤਰ ਹੋ ਗਈ ਹੈ? ਕੀ ਪੰਜਾਬ ਦੇ ਵਿੱਚ ਨਸ਼ਾ ਘਟ ਗਿਆ ਹੈ? ਬੰਦ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਪ੍ਰੈਕਟੀਕਲ ਤੌਰ ਤੇ ਹੋ ਹੀ ਨਹੀਂ ਸਕਦਾ ਮੁਕੰਮਲ ਤੌਰ ਤੇ ਕਿਸੇ ਵੀ ਸੂਬੇ ਦੇ ਵਿੱਚੋਂ, ਕਿਸੇ ਵੀ ਦੇਸ਼ ਦੇ ਵਿੱਚੋਂ ਨਸ਼ਾ ਖਤਮ ਹੋ ਜਾਏ। ਸੋ ਅਸੀਂ ਸਵਾਲ ਇਹ ਪੁੱਛਦੇ ਹਾਂ ਕਿ ਕੀ ਨਸ਼ਾ ਘਟ ਗਿਆ? ਕੀ ਨਸ਼ੇ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਜਿਹੜੀ ਹੈ, ਉਹਦੇ ਵਿੱਚ ਕੋਈ ਗਿਰਾਵਟ ਆਈ ਹੈ? ਕੀ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋ ਗਿਆ? ਇਹ ਸਾਰੇ ਪ੍ਰਸ਼ਨ ਜਿਹੜੇ ਨੇ, ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਜ਼ਰੂਰ ਰਹਿਣਗੇ ਔਰ ਜਦੋਂ ਇਹ ਪਾਰਟੀ ਵੋਟਾਂ ਦੇ ਵਿੱਚ ਲੋਕਾਂ ਨੂੰ ਦੱਸਣ ਜਾਏਗੀ ਕਿ ਸਾਡੀਆਂ ਉਪਲਬਧੀਆਂ ਕੀ ਨੇ, ਕੀ ਇਹ ਜਵਾਬ ਦੇ ਵਿੱਚ ਕਹਿ ਸਕਣਗੇ, ਅਸੀਂ ਆਪਣੇ ਵਾਅਦੇ ਪੂਰੇ ਕਰ ਦਿੱਤੇ ਨੇ, ਅਸੀਂ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਉਹਨਾਂ ਨੂੰ ਪੂਰੀ ਤਰ੍ਹਾਂ ਨਿਭਾ ਦਿੱਤਾ ਹੈ, ਪੰਜਾਬ ਦੇ ਵਿੱਚ ਹੁਣ ਰਿਸ਼ਵਤ ਨਹੀਂ ਲਈ ਜਾਂਦੀ, ਪੰਜਾਬ ਦੇ ਵਿੱਚ ਲੋਕ ਹੁਣ ਇਮਾਨਦਾਰੀ ਨਾਲ ਕੰਮ ਕਰਦੇ ਨੇ, ਪੰਜਾਬ ਦੇ ਲੋਕ ਅਮਨ ਚੈਨ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਕੋਈ ਗੋਲੀਆਂ ਨਹੀਂ ਚੱਲਦੀਆਂ, ਕਿਸੇ ਨੂੰ ਧਮਕੀਆਂ ਨਹੀਂ ਮਿਲਦੀਆਂ, ਕਿਸੇ ਤੋਂ ਫਿਰੌਤੀ ਨਹੀਂ ਮੰਗੀ ਜਾਂਦੀ, ਪੰਜਾਬ ਦੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਬਹੁਤ ਵਧੀਆ ਮਿਲ ਰਹੀਆਂ ਨੇ, ਇਲਾਜ ਉਹਨਾਂ ਦਾ ਘੱਟ ਪੈਸਿਆਂ ਵਿੱਚ ਹੋ ਰਿਹਾ ਹੈ, ਜੇ ਮੁਫਤ ਨਹੀਂ ਹੋ ਰਿਹਾ ਤਾਂ ਕਮ ਸੇ ਕਮ ਵਧੀਆ ਇਲਾਜ ਸਸਤੇ ਵਿੱਚ ਤਾਂ ਹੋ ਰਿਹਾ ਹੈ।
ਲੋਕ ਇਲਾਜ ਦੇ ਲਈ ਆਪਣੀ ਜ਼ਮੀਨ ਜਾਇਦਾਦ ਵੇਚਣ ਨੂੰ ਮਜਬੂਰ ਤਾਂ ਨਹੀਂ ਹੋ ਰਹੇ? ਕੀ ਉਹਨਾਂ ਦੇ ਬੱਚਿਆਂ ਨੂੰ ਸਿੱਖਿਆ ਬਿਹਤਰ ਮਿਲ ਰਹੀ ਹੈ? ਪੜ੍ਹ ਲਿਖ ਕੇ ਉਹ ਇੱਕ ਬਿਹਤਰ ਭਵਿੱਖ ਦਾ ਸੁਪਨਾ ਦੇਖ ਰਹੇ ਨੇ? ਕੀ ਇਹ ਸਾਰੇ ਜਵਾਬ ਪੰਜਾਬ ਦੇ ਲੋਕਾਂ ਨੂੰ ਜਦੋਂ 2027 ਦੀਆਂ ਚੋਣਾਂ ਹੋਣਗੀਆਂ ਇਹ ਮਿਲਣਗੇ, ਜਾਂ ਜਦੋਂ ਇਹ ਨੇਤਾ ਇਹ ਜਵਾਬ ਦੇਣ ਦੀ ਕੋਸ਼ਿਸ਼ ਕਰਨਗੇ, ਕੋਈ ਲੋਕ ਕੀ ਸੰਤੁਸ਼ਟ ਹੋ ਕੇ ਦੁਬਾਰਾ ਇਸ ਪਾਰਟੀ ਨੂੰ ਵੋਟਾਂ ਦੇਣਗੇ? ਇਹੀ ਸਾਰਾ ਦੇਖਣ ਦਾ ਵਿਸ਼ਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਜਵਾਬ ਜ਼ਰੂਰ ਮਿਲਣਗੇ। ਇਹ ਸਾਰੇ ਸਵਾਲ ਪੰਜਾਬ ਦੀ ਜਨਤਾ ਦੇ ਮਨ ਵਿੱਚ ਹੁੰਦੇ ਨੇ, ਹੋਣੇ ਚਾਹੀਦੇ ਨੇ। ਉਹਨਾਂ ਦੇ ਜ਼ਿਹਨ ਵਿੱਚ ਬਾਰ-ਬਾਰ ਇਹ ਸਵਾਲ ਆਉਣੇ ਚਾਹੀਦੇ ਨੇ ਤੇ ਇਹੀ ਸਵਾਲ ਸਿਆਸਤਦਾਨਾਂ ਤੋਂ ਪੁੱਛੇ ਜਾਣੇ ਚਾਹੀਦੇ ਨੇ। ਪਰ ਕੀ ਜਿਹੜੀਆਂ ਵਿਰੋਧੀ ਧਿਰਾਂ ਨੇ, ਵਿਰੋਧੀ ਪਾਰਟੀਆਂ ਨੇ, ਉਹ ਇਹ ਸਵਾਲ ਉਠਾ ਰਹੀਆਂ ਨੇ? ਉਹ ਇਹ ਸਵਾਲ ਬਿਲਕੁਲ ਨਹੀਂ ਉਠਾ ਰਹੀਆਂ। ਉਹਨਾਂ ਦੇ ਵੱਲੋਂ ਜੋ ਪ੍ਰਸ਼ਨ ਪੁੱਛੇ ਜਾ ਰਹੇ ਨੇ ਜਾਂ ਜੋ ਮੁੱਦੇ ਖੜ੍ਹੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਇਸੇ ਤਰੀਕੇ ਨਾਲ ਸ਼ੀਸ਼ ਮਹਿਲ ਵਗੈਰਾ ਦੀ ਰੰਗਤ ਦਿੱਤੀ ਜਾਂਦੀ ਹੈ। ਅਜਿਹੇ ਮੁੱਦੇ ਖੜ੍ਹੇ ਕੀਤੇ ਜਾਂਦੇ ਨੇ ਜੋ ਸੁਣਨ ਦੇ ਵਿੱਚ ਤਾਂ ਸ਼ਾਇਦ ਚੰਗੇ ਲੱਗਦੇ ਨੇ, ਪਰ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਉਹਦਾ ਬਹੁਤਾ ਅਸਰ ਨਹੀਂ ਹੁੰਦਾ। ਔਰ ਇਹ ਸਵਾਲ ਇਸ ਕਰਕੇ ਵੀ ਨਹੀਂ ਪੁੱਛੇ ਜਾਂਦੇ ਕਿਉਂਕਿ ਜੇ ਅੱਜ ਲੋਕਾਂ ਨੂੰ ਇਹ ਸਵਾਲ ਪੁੱਛਣ ਦੀ ਆਦਤ ਪੈ ਗਈ ਤਾਂ ਕੱਲ੍ਹ ਨੂੰ ਜਦੋਂ ਸਰਕਾਰ ਬਦਲਣੀ ਹੈ, ਇਹਨਾਂ ਤੋਂ ਕਿਸੇ ਪਾਰਟੀ ਦੀ ਸਰਕਾਰ ਬਣਨੀ ਹੈ, ਤਾਂ ਲੋਕ ਇਹੀ ਸਵਾਲ ਇਹਨਾਂ ਪਾਰਟੀਆਂ ਨੂੰ ਵੀ ਪੁੱਛਣਗੇ ਜਦੋਂ ਇਹ ਸੱਤਾ ਦੇ ਵਿੱਚ ਹੋਣਗੇ। ਸ਼ਾਇਦ ਇਸੇ ਕਰਕੇ ਲੋਕਾਂ ਨੂੰ ਆਦਤ ਨਹੀਂ ਪਾਈ ਜਾਂਦੀ। ਲੇਕਿਨ ਪੰਜਾਬ ਦੇ ਲੋਕਾਂ ਨੂੰ ਇਹ ਸਵਾਲ ਜ਼ਰੂਰ ਪੁੱਛਣਾ ਚਾਹੀਦਾ ਹੈ ਆਮ ਆਦਮੀ ਪਾਰਟੀ ਤੋਂ ਕਿ ਜਿਹੜੇ ਬਦਲਾਅ ਦੇ ਨਾਅਰੇ ਤੇ ਤੁਸੀਂ ਸਰਕਾਰ ਬਣਾਈ ਸੀ, ਪੰਜਾਬ ਦੇ ਲੋਕਾਂ ਤੋਂ ਮੌਕਾ ਮੰਗਿਆ ਸੀ, ਵੋਟਾਂ ਮੰਗੀਆਂ ਸੀ, ਕੀ ਉਹ ਬਦਲਾਅ ਆ ਗਿਆ ਹੈ? ਕੀ ਉਹ ਬਦਲਾਅ ਲੋਕਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ? ਹੁਣ ਇੱਥੇ ਆਮ ਆਦਮੀ ਪਾਰਟੀ ਦਾ ਵੀ ਇੱਕ ਸਟੈਂਡਰਡ ਜਵਾਬ ਹੈ, ਜੋ ਕਿ ਆਮ ਤੌਰ ਤੇ ਹਰ ਸਿਆਸੀ ਧਿਰ ਦਾ ਹੁੰਦਾ ਹੈ ਕਿ ਸਾਡੇ ਕੋਲ ਇੰਨਾ ਸਮਾਂ ਨਹੀਂ ਸੀ, ਸਮਾਂ ਬਹੁਤ ਘੱਟ ਸੀ। ਜੋ ਪਿਛਲੇ 50, 60, 70 ਸਾਲ ਤੋਂ ਸਿਸਟਮ ਬਣਿਆ ਹੋਇਆ ਹੈ, ਉਹ ਸਿਸਟਮ ਨੂੰ ਤੁਸੀਂ ਇੱਕਦਮ ਅਚਾਨਕ ਨਹੀਂ ਬਦਲ ਸਕਦੇ, ਉਹਦੇ ਲਈ ਸਮਾਂ ਚਾਹੀਦਾ ਹੈ। ਉਹ ਸਮਾਂ ਸਾਡੇ ਕੋਲ ਘੱਟ ਸੀ। ਅਜਿਹੇ ਜਵਾਬ ਰਟੇ ਰਟਾਏ ਹਰ ਨੇਤਾ ਤੋਂ ਮਿਲ ਜਾਣਗੇ। ਔਰ ਮੈਂ ਕਿਤੇ ਨਾ ਕਿਤੇ ਇਸ ਗੱਲ ਨੂੰ ਐਗਰੀ ਵੀ ਕਰਦਾ ਹਾਂ, ਇਹਦੇ ਨਾਲ ਸਹਿਮਤ ਹਾਂ ਕਿ ਸਿਸਟਮ ਨੂੰ ਬਦਲਣ ਲਈ ਤੁਹਾਨੂੰ ਵਕਤ ਚਾਹੀਦਾ ਹੁੰਦਾ ਹੈ, ਸਮਾਂ ਚਾਹੀਦਾ ਹੁੰਦਾ ਹੈ। ਪਰ ਇਹਦੇ ਨਾਲ ਹੀ ਇਹ ਸਵਾਲ ਵੀ ਪੁੱਛਣਾ ਬਣਦਾ ਹੈ ਕਿ ਠੀਕ ਹੈ, ਪੂਰੇ ਤਰੀਕੇ ਨਾਲ ਬਦਲਾਅ ਨਹੀਂ ਆਇਆ, ਲੋਕਾਂ ਨੂੰ ਬਦਲਾਅ ਦੇਖਣ ਨੂੰ ਨਹੀਂ ਮਿਲ ਰਿਹਾ, ਪਰ ਜਿਹੜਾ ਬੀਜ ਤੁਸੀਂ ਬਦਲਾਅ ਦਾ ਬੀਜਿਆ ਸੀ, ਕੀ ਉਹ ਪੁੰਗਰਨਾ ਸ਼ੁਰੂ ਹੋ ਗਿਆ ਹੈ? ਕੀ ਉਹਦੇ ਵਿੱਚੋਂ ਕਰੂੰਬਲਾਂ ਫੁੱਟਣੀਆਂ ਸ਼ੁਰੂ ਹੋ ਗਈਆਂ ਨੇ? ਕੀ ਬਦਲਾਅ ਦੀਆਂ ਨਿਸ਼ਾਨੀਆਂ ਲੋਕਾਂ ਨੂੰ ਦਿਖਣ ਲੱਗ ਗਈਆਂ ਹਨ? ਇਹ ਸਵਾਲ ਪੁੱਛਣਾ ਤਾਂ ਜਾਇਜ਼ ਹੈ ਹੀ। ਕੀ ਪੰਜਾਬ ਦੇ ਸਿਰ ਜਿਹੜੇ ਕਰਜ਼ੇ ਦੀ ਪੰਡ ਸੀ, ਜਿਸ ਬੋਝ ਥੱਲੇ ਪੰਜਾਬ ਦੱਬਿਆ ਹੋਇਆ ਸੀ, ਕੀ ਉਹ ਪੰਡ ਹੌਲੀ ਹੋ ਗਈ ਹੈ? ਪੰਜਾਬ ਦੇ ਸਿਰੋਂ ਕਰਜ਼ੇ ਦਾ ਬੋਝ ਘਟ ਗਿਆ ਹੈ ਕੁਝ ਜਾਂ ਪਹਿਲਾਂ ਨਾਲੋਂ ਵੱਧ ਗਿਆ ਹੈ? ਇਹ ਸਵਾਲ ਤਾਂ ਪੁੱਛਣੇ ਬਣਦੇ ਹੀ ਹਨ।
ਔਰ ਜੇ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹੀ ਨਾ ਦੇ ਵਿੱਚ ਹੈ, ਫਿਰ ਸਾਡਾ ਬੁਨਿਆਦੀ ਸਵਾਲ ਜੋ ਹੈ, ਜੋ ਪਹਿਲਾਂ ਪੁੱਛਿਆ ਗਿਆ ਸੀ ਕਿ ਫਿਰ ਪੰਜਾਬ ਦੇ ਵਿੱਚ ਕੇਜਰੀਵਾਲ ਦੀ ਦੇਣ ਕੀ ਹੈ? ਕੀ ਦੇਣ ਹੈ ਕੇਜਰੀਵਾਲ ਦੀ ਪੰਜਾਬ ਨੂੰ? ਇਹ ਸਵਾਲ ਪੁੱਛਣਾ ਤਾਂ ਬਣਦਾ ਹੈ। ਔਰ ਸ਼ਾਇਦ ਕੇਜਰੀਵਾਲ ਦੀ ਦੇਣ ਵੀ ਪੰਜਾਬ ਨੂੰ ਇਹੋ ਹੀ ਹੈ ਕਿ ਉਸ ਨੇ ਪੰਜਾਬ ਦੇ ਲੋਕਾਂ ਨੂੰ ਸਵਾਲ ਪੁੱਛਣ ਲਾ ਦਿੱਤਾ, ਪ੍ਰਸ਼ਨ ਪੁੱਛਣ ਲਾ ਦਿੱਤਾ। ਕਈ ਲੋਕ ਇਸ ਦਾ ਸਿਹਰਾ ਵੀ ਕਿਸਾਨ ਅੰਦੋਲਨ ਦੇ ਸਿਰ ਬੰਨ੍ਹਣ ਦੀ ਕੋਸ਼ਿਸ਼ ਕਰਦੇ ਨੇ ਕਿ ਕਿਸਾਨ ਅੰਦੋਲਨ ਤੋਂ ਬਾਅਦ ਲੋਕਾਂ ਦੇ ਵਿੱਚ ਇਹ ਜਾਗਰਤੀ ਆਈ ਹੈ, ਪਰ ਨਹੀਂ, ਇਹ 2017 ਦੇ ਵਿੱਚ ਜਾਂ ਉਸ ਤੋਂ ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਪ੍ਰਚਾਰ ਕਰਦੀ ਹੁੰਦੀ ਸੀ, ਜਦੋਂ ਲੀਡਰ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੇ ਸੀ, ਉਹਨਾਂ ਜਲਸਿਆਂ ਦੇ ਵਿੱਚ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਆਮ ਆਦਮੀ ਪਾਰਟੀ ਨੌਜਵਾਨ ਮੁੰਡੇ ਕੁੜੀਆਂ ਨੂੰ ਖੜ੍ਹੇ ਕਰਕੇ ਉਹਨਾਂ ਤੋਂ ਪ੍ਰਸ਼ਨ ਪੁੱਛਵਾਉਂਦੀ ਸੀ ਔਰ ਉਹ ਪ੍ਰਸ਼ਨ ਪੁੱਛਣ ਦੀ ਆਦਤ ਅਜਿਹੀ ਬਣੀ ਕਿ ਹੁਣ ਲੋਕ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਕਰਨ ਲੱਗ ਗਏ ਨੇ, ਇਹਨਾਂ ਨੂੰ ਹੀ ਪ੍ਰਸ਼ਨ ਪੁੱਛਣ ਲੱਗ ਗਏ ਨੇ। ਔਰ ਇਸੇ ਗੱਲ ਤੋਂ ਹੀ ਸ਼ਾਇਦ ਵਿਰੋਧੀ ਪਾਰਟੀਆਂ ਡਰਦੀਆਂ ਨੇ ਕਿ ਅਸੀਂ ਵੀ ਜੇ ਉਸ ਭੀੜ ਦੇ ਵਿੱਚ ਸ਼ਾਮਲ ਹੋ ਗਏ, ਅਸੀਂ ਵੀ ਚੰਗੇ ਸਵਾਲ ਪੁੱਛਣ ਲੱਗ ਗਏ, ਤਾਂ ਕੱਲ੍ਹ ਨੂੰ ਜਵਾਬ ਸਾਨੂੰ ਵੀ ਦੇਣੇ ਪੈਣਗੇ। ਸੋ ਕੁੱਲ ਮਿਲਾ ਕੇ ਇੱਕੋ ਇੱਕ ਹੀ ਦੇਣ ਪੰਜਾਬ ਦੇ ਵਿੱਚ ਕੇਜਰੀਵਾਲ ਦੀ ਰਹੀ ਹੈ ਕਿ ਲੋਕਾਂ ਨੂੰ ਸਵਾਲ ਪੁੱਛਣ ਲਾ ਦਿੱਤਾ। ਪਰ ਕੀ ਇਸ ਪਰਫਾਰਮੈਂਸ, ਇਸ ਦੇਣ ਦੇ ਸਹਾਰੇ 2027 ਦੀਆਂ ਚੋਣਾਂ ਲੜੀਆਂ ਜਾ ਸਕਦੀਆਂ ਨੇ, ਜਿੱਤੀਆਂ ਜਾ ਸਕਦੀਆਂ ਨੇ? ਕੀ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਹੈ ਕਿ ਸਿਰਫ ਫ੍ਰੀ ਬਿਜਲੀ ਦੇ ਕੇ ਜਾਂ ਫਿਰ ਔਰਤਾਂ ਨੂੰ 1100-1100 ਰੁਪਇਆ ਪਾ ਕੇ, ਜੋ ਕਿ ਅਗਲੇ ਸਾਲ ਲੱਗਦਾ ਹੈ ਕਿ ਸ਼ੁਰੂ ਹੋ ਜਾਏਗਾ, ਇਹਨਾਂ ਮੁਫਤ ਸਹੂਲਤਾਂ ਨੂੰ ਵੰਡ ਕੇ ਹੀ ਵੋਟਾਂ ਮਿਲ ਜਾਣਗੀਆਂ, ਲੋਕ ਵੋਟਾਂ ਪਾ ਦੇਣਗੇ ਤੇ ਸਰਕਾਰ ਦੁਬਾਰਾ ਬਣ ਜਾਏਗੀ? ਸ਼ਾਇਦ ਇਹ ਸੰਭਵ ਨਹੀਂ ਹੋਏਗਾ, ਕਿਉਂਕਿ ਉਸ ਸਮੇਂ ਜੇ ਤੁਸੀਂ 1100 ਰੁਪਇਆ ਦਓਗੇ ਜਾਂ 600 ਯੂਨਿਟ ਦਾ ਵਾਅਦਾ ਕਰੋਗੇ, ਤਾਂ ਜਿਹੜੀਆਂ ਬਾਕੀ ਪਾਰਟੀਆਂ ਨੇ ਉਹ 2100 ਜਾਂ 3000 ਰੁਪਏ ਦਾ ਵਾਅਦਾ ਕਰ ਦੇਣਗੀਆਂ, 600 ਦੀ ਥਾਂ ਤੇ 800 ਯੂਨਿਟ ਦਾ ਵਾਅਦਾ ਕਰ ਦੇਣਗੀਆਂ। ਉਹਨਾਂ ਵਾਅਦਿਆਂ ਦੀ ਦੌੜ ਜਿਹੜੀ ਹੈ, ਪੰਜਾਬ ਦੇ ਹਾਲਾਤ ਬਿਹਤਰ ਨਹੀਂ ਕਰੇਗੀ। ਉਹ ਪੰਜਾਬ ਦੇ ਵਿੱਤੀ ਹਾਲਾਤ, ਜੋ ਕਿ ਪਹਿਲਾਂ ਹੀ ਬਹੁਤ ਮਾੜੇ ਨੇ, ਉਸ ਨੂੰ ਹੋਰ ਮਾੜਾ ਕਰਨ ਦਾ ਕੰਮ ਕਰੇਗੀ। ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਕੋਈ ਭਲਾ ਨਹੀਂ ਹੋਏਗਾ। ਇਹ ਵੀ ਸਾਰਿਆਂ ਨੂੰ ਸਮਝਣਾ ਚਾਹੀਦਾ। ਔਰ ਉਮੀਦ ਕਰਦੇ ਹਾਂ ਪੰਜਾਬ ਦੇ ਲੋਕ ਇਹਨਾਂ ਗੱਲਾਂ ਨੂੰ ਆਪਣੇ ਜ਼ਿਹਨ ਵਿੱਚ ਰੱਖਣਗੇ। ਉਹ ਇਹ ਸਵਾਲ ਜ਼ਰੂਰ ਪੁੱਛਣਗੇ ਜਦੋਂ 2027 ਦੀਆਂ ਚੋਣਾਂ ਆਉਣਗੀਆਂ ਕਿ ਜੋ ਵਾਅਦੇ ਕੀਤੇ ਗਏ ਸੀ, ਕੀ ਉਹ ਵਾਅਦੇ ਪੂਰੇ ਹੋਏ ਨੇ? ਜੇ ਪੂਰੇ ਨਹੀਂ ਹੋਏ, ਜੋ ਬਦਲਾਅ ਦਾ ਵਾਅਦਾ ਕੀਤਾ ਗਿਆ ਸੀ, ਕੀ ਉਸ ਦੀਆਂ ਨਿਸ਼ਾਨੀਆਂ ਸਾਨੂੰ ਦਿਖਣ ਲੱਗ ਪਈਆਂ ਨੇ ਕਿ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਬਿਹਤਰ ਹੋਈ ਹੈ? ਸਿਰਫ ਇਹੀ ਸਵਾਲ ਇਹਨਾਂ ਸਿਆਸੀ ਪਾਰਟੀਆਂ ਤੋਂ ਪੁੱਛਣਾ ਤਾਂ ਬਣਦਾ ਹੀ ਹੈ। ਜਿਨ੍ਹਾਂ ਨੇ 5 ਸਾਲ ਸਰਕਾਰ ਚਲਾਈ ਹੈ, ਉਹਨਾਂ ਤੋਂ ਪੁੱਛਣਾ ਤਾਂ ਬਣਦਾ ਹੀ ਹੈ। ਤੇ ਇਸੇ ਉਮੀਦ ਦੇ ਨਾਲ ਕਿ ਲੋਕ ਸਵਾਲ ਜ਼ਰੂਰ ਪੁੱਛਣਗੇ ਅਤੇ ਸਹੀ ਸਵਾਲ ਪੁੱਛਣਗੇ, ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।